ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਗਉੜੀ 52 ਅੱਖਰੀ, ਮਹਲਾ ਪੰਜਵਾਂ। ਪਉੜੀ। ਲੱਲਾ ਤਾ ਕੈ ਲਵੈ ਨ ਕੋਊ, ਏਕੈ ਆਪ ਅਵਰ ਨ ਹੋਊ। ਹੋਵਨਹਾਰ ਹੋਤ ਸਦ ਆਇਆ, ਊਆ ਕਾ ਅੰਤ ਨ ਕਾਹੂ ਪਾਇਆ। ਕੀਟ ਹਸਤ ਮੈਂ ਪੂਰ ਸਮਾਨੇ, ਪ੍ਰਗਟ ਪੁਰਖ ਸਭ ਠਾਉ ਜਾਣੇ। ਜਾ ਕੋ ਦੀਨੋ ਹਰ ਰਸ ਆਪਣਾ, ਨਾਨਕ ਗੁਰਮੁਖ ਹਰ ਹਰ ਤੇਹ ਜਪਣਾ। ਉਸ ਵਾਹਿਗੁਰੂ ਦੇ ਬਰਾਬਰ ਦਾ ਹੋਰ ਕੋਈ ਨਹੀਂ ਹੈ। ਉਹ ਇੱਕ ਆਪ ਹੀ ਹੈ, ਹੋਰ ਕੋਈ ਨਹੀਂ। ਉਸ ਦੀ ਹੋਂਦ ਸ਼ੁਰੂ ਤੋਂ ਹੀ ਚੱਲੀ ਆ ਰਹੀ ਹੈ। ਉਹ ਹੁਣ ਵੀ ਹੈ, ਪਹਿਲਾਂ ਵੀ ਸੀ, ਸਦਾ ਸਦਾ ਉਹੀ ਰਹਿਣ ਵਾਲਾ ਹੈ। ਉਸ ਦਾ ਭੇਤ ਕੋਈ ਨਹੀਂ ਪਾ ਸਕਦਾ। ਕੀੜੀ ਤੋਂ ਲੈ ਕੇ ਹਾਥੀ ਤੱਕ ਸਭ ਵਿੱਚ ਉਹੀ ਪੂਰਨ ਤੌਰ 'ਤੇ ਵਿਆਪਕ ਹੈ। ਪ੍ਰਗਟ ਰੂਪ ਵਿੱਚ ਉਸ ਵਾਹਿਗੁਰੂ ਨੂੰ ਹਰ ਥਾਂ ਵਿਆਪਕ ਮੰਨਿਆ ਜਾਂਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਿਸ ਨੂੰ ਵਾਹਿਗੁਰੂ ਨੇ ਆਪਣਾ ਨਾਮ ਰਸ ਬਖਸ਼ਿਆ ਹੈ, ਉਹ ਗੁਰਮੁਖ ਬਣ ਕੇ ਵਾਹਿਗੁਰੂ ਵਾਹਿਗੁਰੂ ਜਪਦਾ ਰਹਿੰਦਾ ਹੈ। ਸ਼ਲੋਕ। ਆਤਮ ਰਸ ਜਿਹ ਜਾਣਿਆ, ਹਰ ਰੰਗ ਸਹਿਜੇ ਮਾਣ। ਨਾਨਕ ਧੰਨ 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 ਜਨ ਆਏ ਤੇ ਪਰਵਾਣ। ਜਿਸ ਨੇ ਬ੍ਰਹਮ ਆਨੰਦ ਸਮਝ ਲਿਆ ਹੈ, ਉਹ ਸਹਿਜ ਸੁਭਾਅ ਪ੍ਰਭੂ ਦਾ ਰੰਗ ਮਾਣਦਾ ਰਹਿੰਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਇਹੋ ਜਿਹੇ ਮਨੁੱਖ ਪ੍ਰਸ਼ੰਸਾ ਦੇ ਹੱਕਦਾਰ ਹਨ। ਉਹਨਾਂ ਦਾ ਜਨਮ ਕਬੂਲ ਹੋ ਜਾਂਦਾ ਹੈ। ਪਉੜੀ। ਆਇਆ ਸਫਲ ਤਾਹੂ ਕੋ ਗੰਨੀਐ, ਜਾਸ ਰਸਨ ਹਰ ਹਰ ਜਸ ਭੰਨੀਐ। ਆਏ ਬਸੇ ਸਾਧੂ ਕੈ ਸੰਗੇ, ਅਨਦਿਨ ਨਾਮ ਧਿਆਵੈ ਰੰਗੇ। ਆਵਤ ਸੋ ਜਨ ਨਾਮੈ ਰਾਤਾ, ਜਾ ਕੋ ਦਇਆ ਮਇਆ ਬਿਧਾਤਾ। ਏਕੇ ਆਵਣ ਫਿਰ ਜੋਨ ਨ ਆਇਆ, ਨਾਨਕ ਹਰ ਕੈ ਦਰਸ ਸਮਾਇਆ।
ਉਸੇ ਦਾ ਜਨਮ ਸਫਲ ਮੰਨਿਆ ਜਾਂਦਾ ਹੈ ਜਿਸ ਦੀ ਜੀਭ ਪਰਮਾਤਮਾ ਦੀ ਉਸਤਤ ਕਰਦੀ ਹੈ। ਉਹ ਸਦਾ ਸਾਧੂਆਂ ਦੀ ਸੰਗਤ ਵਿੱਚ ਟਿਕਿਆ ਰਹਿੰਦਾ ਹੈ ਤੇ ਹਰ ਰੋਜ਼ ਪ੍ਰੇਮ ਨਾਲ ਪ੍ਰਭੂ ਦਾ ਨਾਮ ਧਿਆਉਂਦਾ ਰਹਿੰਦਾ ਹੈ। ਅਸਲ ਵਿੱਚ ਉਸੇ ਮਨੁੱਖ ਦਾ ਆਉਣਾ ਸਫਲ ਹੈ ਜੋ ਨਾਮ ਵਿੱਚ ਮਸਤ ਰਹਿੰਦਾ ਹੈ, ਜਿਸ ਉੱਤੇ ਸਿਰਜਣਹਾਰ ਦੀ ਮਿਹਰ ਹੁੰਦੀ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਕੋਈ ਜੰਮਦਾ ਹੈ ਪਰ ਮੁੜ ਜੂਨ ਵਿੱਚ ਨਹੀਂ ਪੈਂਦਾ। ਉਹ ਪਰਮਾਤਮਾ ਦੇ ਦਰਸ਼ਨ ਵਿੱਚ ਲੀਨ ਹੋ ਜਾਂਦਾ ਹੈ। ਸ਼ਲੋਕ। ਯਸ ਜਪਤ ਮਨ ਹੋਇ ਅਨੰਦ, ਬਿਨਸੈ ਦੂਜਾ ਭਾਉ। ਦੁਖ ਦਰਦ ਤ੍ਰਿਸ਼ਨਾ ਬੁਝੈ, ਨਾਨਕ ਨਾਮ ਸਮਾਉ। ਜਿਸ ਪ੍ਰਭੂ ਦਾ ਜਾਪ ਕੀਤਿਆਂ ਮਨ ਵਿੱਚ ਆਨੰਦ ਪੈਦਾ ਹੋ ਜਾਂਦਾ ਹੈ, ਮਾਇਆ ਦਾ ਪਿਆਰ ਮੁੱਕ ਜਾਂਦਾ ਹੈ, ਦੁੱਖ ਦਰਦ ਅਤੇ ਤ੍ਰਿਸ਼ਨਾ ਵੀ ਬੁਝ ਜਾਂਦੀ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਉਸ ਪ੍ਰਭੂ ਵਿੱਚ ਲੀਨ ਰਹਿਣਾ ਚਾਹੀਦਾ ਹੈ। ਪੌੜੀ। ਯਈਆ ਜਾਰੋ ਦੁਰਮਤਿ ਦੋਊ, ਤਿਸੈ ਤਿਆਗ ਸੁਖ ਸਹਿਜੇ ਸੋਊ। ਯਈਆ ਜਾਏ ਪਰੂ ਸੰਤ ਸਰਨਾ, ਜੇ ਆਸਰ ਏਆ ਭਵਜਲ ਤਰਨਾ। ਯਈਆ ਜਨਮਿ ਨ ਆਵੈ ਸੋਊ, ਏਕ ਨਾਮ ਲੈ ਮਨਿ ਪਰੋਊ। ਯਈਆ ਜਨਮ ਨ ਹਾਰੀਐ ਗੁਰ ਪੂਰੇ ਕੀ ਟੇਕ। ਨਾਨਕ ਤੇ ਸੁਖ ਪਾਇਆ ਜਾਗੈ ਹੀਅਰੇ ਏਕ। ਯਈਆ ਭੈੜੀ ਮੱਤ ਅਤੇ ਮਾਇਆ ਦਾ ਪਿਆਰ ਸਾੜ ਦਿਓ। ਇਸ ਨੂੰ ਛੱਡ ਕੇ ਆਤਮਿਕ ਸੁੱਖ ਹਾਸਲ ਹੋ ਸਕਦਾ ਹੈ। ਯਈਆ ਸੰਤਾਂ ਦੀ ਸ਼ਰਨ ਵਿੱਚ ਪਵੋ, ਕਿਉਂਕਿ ਉਹਨਾਂ ਦੇ ਆਸਰੇ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਿਆ ਜਾ ਸਕਦਾ ਹੈ। ਯਈਆ ਜਿਹੜਾ ਮਨੁੱਖ ਪ੍ਰਭੂ ਦਾ ਨਾਮ ਆਪਣੇ ਮਨ ਵਿੱਚ ਪਰੋ ਲੈਂਦਾ ਹੈ, ਉਹ ਮੁੜ ਜਨਮ ਨਹੀਂ ਲੈਂਦਾ। ਯਈਆ ਪੂਰੇ ਗੁਰੂ ਦਾ ਆਸਰਾ ਲਿਆਂ ਮਨੁੱਖਾ ਜਨਮ ਵਿਅਰਥ ਨਹੀਂ ਜਾਂਦਾ। ਗੁਰੂ ਨਾਨਕ ਫਰਮਾਉਂਦੇ ਹਨ, ਜਿਸ ਦੇ ਹਿਰਦੇ ਵਿੱਚ ਪਰਮਾਤਮਾ ਵਸ ਜਾਂਦਾ ਹੈ, ਉਹ ਹੀ ਸੁਖੀ ਰਹਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।